ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਸੂਰਬੀਰ ਕੌਣ ਹੈ? ਜੋ ਕਮਜ਼ੋਰ ਦਾ ਪੱਖ ਲੈ ਲਵੇ, ਦੀਨ ਦਾ ਪੱਖ ਲੈ ਲਵੇ, ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ, ਆਪਣੀ ਸ਼ਕਤੀ ਤੇ ਆਪਣੀ ਜਾਨ ਕੁਰਬਾਨ ਕਰ ਦੇਵੇ। ਜੈਸੇ ਕਸ਼ਮੀਰ ਦਾ ਬ੍ਰਾਹਮਣ ਕਮਜ਼ੋਰ ਹੋ ਗਿਆ ਸੀ, ਸਾਰੇ ਦੇਸ਼ ਦਾ ਧਾਰਮਿਕ ਮਨੁੱਖ ਕਮਜ਼ੋਰ ਹੋ ਗਿਆ ਸੀ। ਇਹ ਕਮਜ਼ੋਰ ਬ੍ਰਾਹਮਣ ਆਪਣੀਆਂ ਬਾਹਾਂ ਪਸਾਰ ਕੇ ਆਏ ਅਨੰਦਪੁਰ ਸਾਹਿਬ ਔਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ, ਅਸੀਂ ਤੇ ਖਤਰੇ 'ਚ। ਇਤਿਹਾਸ ਦੇ ਸਾਰੇ ਪੰਨੇ ਨੇ, ਟੂਕ ਮਾਤਰ। ਮਹਾਰਾਜ ਨੇ ਕਹਿ ਦਿੱਤਾ, ਕੋਈ ਗੱਲ ਨਹੀਂ, ਮੇਰੀਆਂ ਦੋ ਬਾਹਾਂ ਤੁਹਾਡੇ ਨਾਲ ਨੇ। ਇਹ ਬੋਲ ਪ੍ਰਚਲਿਤ ਹੋ ਗਏ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਏ। ਮੈਂ ਆਪਣਾ ਸਿਰ ਦੇ ਦਿਆਂਗਾ, ਤੁਹਾਡੀ ਬਾਂਹ ਨਹੀਂ ਛੋੜਾਂਗਾ। ਚਾਂਦਨੀ ਚੌਂਕ ਦੇ ਵਿੱਚ ਆਪਣਾ ਸਿਰ ਦੇ ਦਿੱਤਾ ਹੈ, ਕਮਜ਼ੋਰ ਦੀ ਬਾਂਹ ਨਹੀਂ ਛੋੜੀ। ਆਪਣਾ ਖੂਨ ਡੋਲ੍ਹ ਕੇ ਮੱਥੇ ਦਾ ਤਿਲਕ ਬਚਾ ਦਿੱਤਾ। ਆਪਣੇ ਪ੍ਰਾਣਾਂ ਦੀ ਡੋਰੀ ਨੂੰ ਤੋੜ ਕੇ ਜਨੇਊ ਦੀ ਡੋਰੀ ਨੂੰ ਬਚਾ ਦਿੱਤਾ। ਮੈਂ ਇਸ ਵਾਸਤੇ ਅਕਸਰ ਅਰਜ਼ ਕਰਦਾ ਹੁੰਦਾ ਜਨੇਊ ਧਾਰੀਆਂ ਨੂੰ, ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਾਣ ਨੇ। ਜੇ ਪ੍ਰਾਣਾਂ ਦੀ ਡੋਰੀ ਨਾ ਟੁੱਟਦੀ, ਇਹ ਜਨੇਊ ਦੀ ਡੋਰੀ ਨਹੀਂ ਬਚਣੀ ਸੀ। ਇਹ ਪਵਿੱਤਰ ਲਹੂ ਨਾ ਡੁੱਲਦਾ ਤੇ ਮੱਥੇ ਦਾ ਤਿਲਕ ਨਹੀਂ ਬਚਣਾ ਸੀ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਕਾ। ਦਾਦਾ ਇਤਨਾ ਕੁਰਬਾਨੀ ਦਾ ਮੁਜੱਸਮਾ, ਫਿਰ ਪੁੱਤਰ, ਫਿਰ ਪੋਤਰੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਇਬਤਦਾਏ ਫਕੀਰੀ ਫਨਾ ਅਸਤ, ਕਿਸੇ ਉੱਚੇ ਆਦਰਸ਼ ਲਈ ਆਪਣੇ ਆਪ ਨੂੰ ਫਨਾ ਕਰ ਦੇਣਾ, ਮਿਟਾ ਦੇਣਾ, ਹਮੇਸ਼ਾ ਲਈ ਅਮਰ ਤੱਤ ਨੂੰ ਪ੍ਰਾਪਤ ਕਰ ਲੈਣਾ ਔਰ ਕਿਸੇ ਨੂੰ ਅਮਰ ਜ਼ਿੰਦਗੀ ਦੇ ਦੇਣੀ। ਅੱਜ ਜਨੇਊ ਬਚਿਆ ਹੋਇਆ ਹੈ, ਕਿਸੇ ਨੇ ਆਪਣੇ ਪ੍ਰਾਣ ਦਿੱਤੇ ਨੇ। ਮੱਥੇ ਦਾ ਤਿਲਕ ਬਚਿਆ ਹੋਇਆ ਹੈ, ਕਿਸੇ ਨੇ ਆਪਣਾ ਖੂਨ ਡੋਲ੍ਹਿਆ। ਕਿਸੇ ਉੱਚੇ ਆਦਰਸ਼, ਨਿਰੀ ਪੂਜਾ ਹੋ ਰਹੀ ਹੈ, ਪ੍ਰਤਿਸ਼ਠਾ ਹੋ ਰਹੀ ਹੈ, ਵਾਹ ਵਾਹ ਹੋ ਰਹੀ ਹੈ, ਬੜੀ ਸ਼ਕਤੀ ਹੈ, ਇਹ ਸੰਤਪਣੇ ਦੇ ਲੱਛਣ ਨਹੀਂ ਨੇ। ਇਬਤਦਾਏ ਫਕੀਰੀ ਫਨਾ ਅਸਤ, ਇੰਤਹਾਏ ਫਕੀਰੀ ਬਕਾ ਅਸਤ। ਇਹ ਮਹੀਨਾ ਹਰ ਜਗ੍ਹਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲੇ ਚੌ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੀਆਂ ਨੇ ਸਾਰੀਆਂ ਸੰਗਤਾਂ ਜਗ੍ਹਾ ਜਗ੍ਹਾ।
ਇਸ ਸੰਬੰਧ ਵਿੱਚ ਦਾਸ ਨੇ ਵੀ ਇੱਕ ਹਫ਼ਤਾ ਫਤਿਹਗੜ੍ਹ ਸਾਹਿਬ ਜਾ ਕੇ ਹਾਜ਼ਰੀ ਭਰਨੀ ਹੈ। ਬਾਕੀ ਵੀ ਸਾਰੇ ਦੇਸ਼ ਦੇ ਵੱਡੇ ਵੱਡੇ ਅਸਥਾਨਾਂ ਤੇ ਵੱਖ-ਵੱਖ ਦਿਨਾਂ 'ਚ ਇਸ ਸਮਾਗਮ ਨੂੰ ਮਨਾ ਰਹੇ ਨੇ। ਹੈਰਾਨਗੀ ਹੈ ਕਿ ਉਮਰ ਕੁਛ ਵੀ ਨਹੀਂ ਔਰ ਇਤਨੀ ਵੱਡੀ ਕੁਰਬਾਨੀ। ਅੱਲਾ ਯਾਰ ਖਾਂ ਜੋਗੀ ਨੇ ਦੋ ਗ੍ਰੰਥ ਲਿਖੇ ਨੇ, ਸ਼ਾਇਦ ਤੁਹਾਡੇ ਪੜ੍ਹਨ ਦੇ 'ਚ ਆਏ ਹੋਵਣ, ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ, ਫਾਰਸੀ ਨੁਮਾ ਉਰਦੂ ਦੇ 'ਚ। ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪ ਦਿੱਤਾ। 100 ਸਾਲ ਪਹਿਲੇ ਅੱਲਾ ਯਾਰ ਖਾਂ ਨੇ ਇਹਨਾਂ ਬੱਚਿਆਂ ਦੀ ਸ਼ਹਾਦਤ ਵਿੱਚ ਇਹ ਦੋ ਗ੍ਰੰਥ ਲਿਖੇ ਸਨ, ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ। ਇੱਕ ਕਿਤਾਬ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਦੂਜੀ ਦੇ ਛੋਟਿਆਂ ਦੇ। ਇੱਕ ਮੁਸਲਿਮ ਨੇ ਲਿਖਿਆ ਹੈ। ਫਿਰ ਇਸੇ ਸੰਬੰਧ ਵਿੱਚ ਇੱਕ ਬਹੁਤ ਵੱਡਾ ਗ੍ਰੰਥ ਲਿਖਿਆ ਲਾਲਾ ਦੌਲਤ ਰਾਏ ਨੇ 1906 ਦੇ ਵਿੱਚ, ਲਾਹੌਰ ਦੇ ਵਿੱਚ ਇਹ ਛਪੀ ਪੁਸਤਕ। ਇਹਦਾ ਨਾਮ ਹੈ ਸਵਾਨੇਹ ਉਮਰੀ ਗੁਰੂ ਗੋਬਿੰਦ ਸਿੰਘ। ਹੁਣ ਇਹਨੂੰ ਪੰਜਾਬੀ ਰੂਪ ਦਿੱਤਾ ਗਿਆ ਮਹਾਬਲੀ ਗੁਰੂ ਗੋਬਿੰਦ ਸਿੰਘ। ਇਹ ਵੀ ਫਾਰਸੀ ਨੁਮਾ ਉਰਦੂ ਦੇ 'ਚ ਹੈ। ਇਹ ਦੁਬਾਰਾ ਜਦ ਉਰਦੂ ਫਾਰਸੀ ਨੁਮਾ ਦੇ ਛਾਪੀ ਗਈ ਦਿੱਲੀ 'ਚ, ਭੂਮਿਕਾ ਲਿਖਾਣ ਵਾਸਤੇ ਮੇਰੇ ਕੋਲ ਆਏ ਤੇ ਇਹਦੀਆਂ ਦੋ ਤਿੰਨ ਸਫ਼ਿਆਂ ਦੀ ਭੂਮਿਕਾ ਤੁਸੀਂ ਲਿਖ ਕੇ ਦਿਓ। ਲਾਲਾ ਦੌਲਤ ਰਾਏ ਦੀ ਇਤਨੀ ਕੁਰਬਾਨੀ, ਇਤਨੀ ਮਿਹਨਤ, ਜੋ 15-20 ਸਾਲ ਮਿਹਨਤ ਕਰਕੇ ਉਹਨੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੰਬੰਧ ਵਿੱਚ ਲਿਖਿਆ ਹੈ, ਅਸੀਂ ਫਿਰ ਛਾਪਣ ਲੱਗੇ ਹਾਂ। ਲਾਲਾ ਦੌਲਤ ਰਾਏ 1908 ਦੇ ਵਿੱਚ ਗੁਜ਼ਰ ਗਏ ਸਨ। ਕਹਿੰਦੇ ਨੇ 60 ਸਾਲ ਤੱਕ ਸਾਡੇ ਦੇਸ਼ ਦੇ ਕਾਨੂੰਨ ਦੇ ਮੁਤਾਬਕ ਬਿਨਾਂ ਲੇਖਕ ਤੋਂ, ਇਜਾਜ਼ਤ ਤੋਂ ਕੋਈ ਉਹਦੀ ਰਚਨਾ ਛਾਪ ਨਹੀਂ ਸਕਦਾ। ਤੋ 60 ਸਾਲ ਹੋ ਗਏ, ਇਹਨੂੰ ਫਿਰ ਛਾਪਿਆ ਗਿਆ। ਦਿੱਲੀ ਦੀ ਸੰਗਤਾਂ ਨੇ ਉੱਦਮ ਕੀਤਾ। ਮੇਰੇ ਕੋਲ ਆਏ, ਭੂਮਿਕਾ ਲਿਖੋ। ਮੈਂ ਕਿਹਾ, ਭੂਮਿਕਾ ਤੇ ਲਾਲਾ ਦੌਲਤ ਰਾਏ ਨੇ ਇਤਨੀ ਬਾਕਮਾਲ ਲਿਖ ਦਿੱਤੀ ਹੈ, ਕਿਸੇ ਹੋਰ ਭੂਮਿਕਾ ਦੀ ਲੋੜ ਹੀ ਨਹੀਂ ਹੈ। ਲਾਲਾ ਦੌਲਤ ਰਾਏ ਨੇ ਜਿਹੜੀ ਭੂਮਿਕਾ ਲਿਖੀ, ਉਹ ਸ਼ਬਦ ਵੀ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਕਮ ਸੇ ਕਮ 800 ਸਫ਼ਿਆਂ ਦੀ ਇਹ ਕਿਤਾਬ ਹੈ। ਭੂਮਿਕਾ ਨੂੰ ਫਾਰਸੀ ਦੇ ਵਿੱਚ, ਉਰਦੂ ਚ ਕਹਿੰਦੇ ਨੇ ਦੀਬਾਚਾ, ਦੀਬਾਚਾ। ਹਿੰਦੀ ਸੰਸਕ੍ਰਿਤ ਵਿੱਚ ਕਹਿੰਦੇ ਨੇ ਭੂਮਿਕਾ।
ਉਰਦੂ ਫਾਰਸੀ ਦੇ ਵਿੱਚ ਕਹਿੰਦੇ ਨੇ ਦੀਬਾਚਾ। ਉਹਨੇ ਦੀਬਾਚਾ 5-6 ਸਫ਼ਿਆਂ ਦਾ ਲਿਖਿਆ ਹੈ। ਉਹਦੇ ਚ ਮੂਲ ਸ਼ਬਦ ਮੈਂ ਤੁਹਾਡੇ ਸਾਹਮਣੇ ਰੱਖਾਂ ਔਰ ਮੈਂ ਪੰਜਾਬੀ ਦੇ ਵਿੱਚ ਬੋਲਾਂ। ਲਿਖਿਆ ਹੈ ਉੱਥੇ ਉਰਦੂ ਨੁਮਾ, ਫਾਰਸੀ ਨੁਮਾ ਉਰਦੂ ਦੇ ਵਿੱਚ। ਉਹ ਕਹਿੰਦਾ ਹੈ, ਈਸ਼ਵਰ ਦੀ ਜਦ ਸਾਰੀ ਸਿਆਣਪ ਇਕੱਠੀ ਹੋਈ, ਈਸ਼ਵਰ ਦੀ ਜਦ ਸਾਰੀ ਕਲਾ ਇਕੱਠੀ ਹੋਈ, ਈਸ਼ਵਰ ਦੀ ਜਦ ਸਾਰੀ ਸ਼ਕਤੀ ਇਕੱਠੀ ਹੋਈ, ਈਸ਼ਵਰ ਦਾ ਜਦ ਸਾਰਾ ਸੁਹੱਪਣ ਇਕੱਠਾ ਹੋਇਆ, ਈਸ਼ਵਰ ਦਾ ਜਦ ਸਾਰਾ ਰਸ ਇਕੱਠਾ ਹੋਇਆ, ਇਸ ਸਾਰਿਆਂ ਨੂੰ ਜੋੜ ਕੇ ਇੱਕ ਮੁਜੱਸਮਾ ਬਣਾਇਆ ਗਿਆ। ਉਸੇ ਮੁਜੱਸਮੇ ਦਾ ਨਾਂ ਹੈ ਧੰਨ ਗੁਰੂ ਗੋਬਿੰਦ ਸਿੰਘ। ਉਹ ਇੰਜ ਕਹਿੰਦਾ ਹੈ। ਔਰ ਫਿਰ ਦੀਬਾਚਾ ਚ ਲਿਖਦਾ ਹੈ, ਹੇ ਈਸ਼ਵਰ, ਤੇਰੀ ਸਿਆਣਪ ਦੀ ਇੰਤਹਾ, ਤੇਰੀ ਕਲਾ ਦੀ ਇੰਤਹਾ, ਤੇਰੇ ਰਸ ਦੀ, ਤੇਰੇ ਸੁਹੱਪਣ ਦੀ ਇੰਤਹਾ। ਇੰਤਹਾ ਕਹਿੰਦੇ ਨੇ ਮਹਾਨ, ਆਖਰਤ, ਇੰਤਹਾ। ਇਹ ਅਸੀਂ ਦੇਖਦੇ ਹਾਂ ਗੁਰੂ ਗੋਬਿੰਦ ਸਿੰਘ ਦੇ ਵਿੱਚ। ਲਾਲਾ ਦੌਲਤ ਰਾਏ ਆਰੀਆ ਸਮਾਜ ਦੇ ਪ੍ਰਚਾਰਕ ਸਨ, ਉਪਾਸ਼ਕ ਸਵਾਮੀ ਦਇਆਨੰਦ ਦੇ ਸਨ। ਲੇਕਿਨ ਜੈਸੇ ਦਸਮ ਗ੍ਰੰਥ ਪੜ੍ਹਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਇਤਿਹਾਸ ਨੂੰ ਪੜ੍ਹਿਆ, ਮਨ ਬਦਲ ਗਿਆ। ਕਹਿੰਦਾ, ਨਹੀਂ, ਰੂਏ ਜ਼ਮੀਨ ਦੇ ਵਿੱਚ ਇਸ ਤਰ੍ਹਾਂ ਦੀ ਮੂਰਤੀ ਨਹੀਂ ਹੋਈ। ਖਾਸ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਤੋਂ ਪ੍ਰਭਾਵਿਤ ਹੋਇਆ ਵੀ ਬੱਚਿਆਂ ਨੇ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਕਾਰਨਾਮਾ ਨਹੀਂ ਕੀਤਾ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਾਡਲਿਆਂ ਨੇ ਕਰ ਦਿਖਾਇਆ ਹੈ। ਅੱਲਾ ਯਾਰ ਖਾਂ ਜੋਗੀ ਜੋ ਇਸ ਸੰਬੰਧ ਵਿੱਚ ਲਿਖਦੇ ਨੇ ਦੋ ਚਾਰ ਸ਼ਬਦ, ਉਹ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਉਹ ਕਹਿੰਦਾ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਂ ਹੈ। ਦੁਨੀਆ ਦੇ ਵਿਦਵਾਨ, ਆਲਮ, ਫਾਜ਼ਲ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਨਸਾਫ ਦੀ ਦ੍ਰਿਸ਼ਟੀ ਨਾਲ ਦੇਖਣ, ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋ ਯਕੀਂ ਹੈ, ਕਹਿ ਦੇ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਦੀ ਮਿਸਾਲ ਫਿਰ ਕਿਸੇ ਨਾਲ ਵੀ ਨਹੀਂ ਦਿੱਤੀ ਜਾ ਸਕਦੀ, ਤੁਲਨਾ ਕਿਸੇ ਨਾਲ ਵੀ ਨਹੀਂ ਕੀਤੀ ਜਾ ਸਕਦੀ, ਕਿਸੇ ਨਾਲ ਵੀ ਕੰਪੇਅਰ ਨਹੀਂ ਕੀਤਾ ਜਾ ਸਕਦਾ। ਉਹ ਇੰਜ ਕਹਿੰਦਾ ਹੈ, ਇਹ ਅਦੁੱਤੀ ਨੇ। ਪਰ ਇੱਥੇ ਇੱਕ ਸਵਾਲ ਪੈਦਾ ਹੁੰਦਾ ਹੈ, ਤੂੰ ਮੁਸਲਮਾਨ ਹੈ ਤੇ ਮੁਸਲਮਾਨ ਹੋ ਕੇ ਗੁਰੂ ਗੋਬਿੰਦ ਸਿੰਘ ਬਾਰੇ ਲਿਖਦਾ ਹੈ, ਮੁਸਲਿਮ ਹੈ। ਇਸ ਤੇ ਤਰਕ ਹੋਈ ਸੀ ਉਦੋਂ ਗੁਜਰਾਤ, ਗੁਜਰਾਤੀ ਸੀ, ਗੁਜਰਾਤ ਜਿਹੜਾ ਪੰਜਾਬ ਦਾ ਗੁਜਰਾਤ ਪਾਕਿਸਤਾਨ ਦੇ ਚ ਰਹਿ ਗਿਆ, ਜ਼ਿਲ੍ਹਾ ਗੁਜਰਾਤ। ਸ਼ਾਇਦ ਮੇਰਾ ਅੰਦਾਜ਼ਾ ਸਹੀ ਹੋਵੇ, ਸਭ ਤੋਂ ਸਿੱਖਾਂ ਦੀ ਆਬਾਦੀ ਪੰਜਾਬ ਦੇ ਵਿੱਚ, ਲਹਿੰਦੇ ਪੰਜਾਬ ਦੇ ਜੋ ਪਾਕਿਸਤਾਨ ਦੇ ਚਲਾ ਗਿਆ, ਸਭ ਤੋਂ ਆਬਾਦੀ ਜ਼ਿਲ੍ਹਾ ਗੁਜਰਾਤ ਦੇ ਸੀ। ਬਹੁਤ ਸਾਰੀਆਂ ਤਹਿਸੀਲਾਂ ਸਨ, ਉਹਦੇ 'ਚ ਵੀ ਬਹੁ ਗਿਣਤੀ ਸਿੱਖਾਂ ਦੀ ਸੀ।
ਕਿਸੇ ਤਾਰਕਿਕ ਨੇ ਕਹਿ ਦਿੱਤਾ ਸੀ ਅੱਲਾ ਯਾਰ ਖਾਨ ਨੂੰ, ਕਿਉਂਕਿ ਬਹੁ ਗਿਣਤੀ ਉਸ ਜ਼ਿਲ੍ਹੇ 'ਚ ਸਿੱਖਾਂ ਦੀ ਸੀ। ਇੱਕੋ ਹੀ ਜ਼ਿਲ੍ਹਾ ਸੀ ਜਿੱਥੇ ਸਿੱਖਾਂ ਦੀ ਤਾਦਾਦ ਬਹੁਤ ਜ਼ਿਆਦਾ ਸੀ। ਅੱਜ ਵੀ ਤੁਸੀਂ ਗੁਜਰਾਤ ਦੇ ਸਿੱਖ ਸਾਰੇ ਭਾਰਤ ਦੇ ਵਿੱਚ ਦੇਖ ਸਕਦੇ ਹੋ, ਕੋਈ ਐਸਾ ਸ਼ਹਿਰ ਨਹੀਂ ਜਿੱਥੇ ਗੁਜਰਾਤੀ ਸਿੰਘ ਨਾ ਹੋਣ, ਜ਼ਿਲ੍ਹਾ ਗੁਜਰਾਤ ਦੇ ਨਾ ਹੋਣ, ਕਿਉਂਕਿ ਆਬਾਦੀ ਬਹੁਤ ਜ਼ਿਆਦਾ ਸੀ, ਗਿਣਤੀ ਬਹੁਤ ਜ਼ਿਆਦਾ ਸੀ। ਤੇ ਅੱਲਾ ਯਾਰ ਖਾਂ ਵੀ ਗੁਜਰਾਤੀ ਸੀ, ਗੁਜਰਾਤ ਦਾ ਰਹਿਣ ਵਾਲਾ। ਇਸ ਤੇ ਤਰਕ ਹੋ ਗਈ ਕਿ ਹੈ ਤੂੰ ਮੁਸਲਮਾਨ, ਪੰਜ ਵਕਤ ਦਾ ਨਮਾਜ਼ੀ ਹੈ ਤੂੰ ਪੱਕਾ, ਮਸਜਿਦ ਦੇ ਜਾਣਾ ਹੈ, ਤੇ ਉਪਮਾ ਦੇ ਤੂੰ ਦੋ ਗ੍ਰੰਥ ਲਿਖੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ। ਮਨੁੱਖ ਦੋ ਕਾਰਨਾਂ ਕਰਕੇ ਹੀ ਉਪਮਾ ਕਰ ਸਕਦਾ ਹੈ, ਡਰ ਦਾ ਮਾਰਾ ਹੋਇਆ ਜਾਂ ਲੋਭ ਦਾ ਮਾਰਾ ਹੋਇਆ। ਜਾਂ ਅਗਲੇ ਕੋਲ ਡਰਦਾ ਹੈ ਤੇ ਉਪਮਾ ਕਰ ਰਿਹਾ ਹੈ, ਜਾਂ ਅਗਲੇ ਕੋਲੋਂ ਕੁਝ ਲੈਣਾ ਹੈ ਤੇ ਉਪਮਾ ਕਰ ਰਿਹਾ ਹੈ। ਤਰਕ ਕੀਤੀ ਹੈ ਕਿਸੇ ਨੇ ਅੱਲਾ ਯਾਰ ਖਾਂ ਤੇ, ਕਿਧਰੇ ਲੋਭ ਵਸ ਹੋ ਕੇ ਤੇ ਤੂੰ ਗੁਰੂ ਗੋਬਿੰਦ ਸਿੰਘ ਦੀ ਉਪਮਾ ਨਹੀਂ ਕਰ ਰਿਹਾ, ਜਾਂ ਡਰ ਦਾ ਮਾਰਿਆ ਹੋਇਆ, ਕਿਉਂਕਿ ਸਿੱਖਾਂ ਦੀ ਆਬਾਦੀ ਜ਼ਿਆਦਾ ਸੀ ਤੇ ਬਹੁ ਗਿਣਤੀ ਦੇ ਤੂੰ ਰਹਿੰਦਾ ਪਿਆ। ਅਗਲੀ ਨਜ਼ਮ ਦੇ ਚੋਂ ਜੋ ਕੁਝ ਕਹਿੰਦਾ ਬੜੇ ਧਿਆਨ ਨਾਲ ਸੁਣਨਾ। ਗੰਜੇ ਸ਼ਹੀਦਾਂ ਅਜ਼ ਕਲਮ ਅੱਲਾ ਯਾਰ ਖਾਂ। ਇਹ ਦੋ ਗ੍ਰੰਥ ਨੇ, ਮੈਂ ਫਿਰ ਅਰਜ਼ ਕਰਾਂ, ਦੋਵੇਂ ਛਪ ਚੁੱਕੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪ ਦਿੱਤੇ ਨੇ ਤਾਂ ਕਿ ਇਸ ਮਹਾਨ ਸ਼ਾਇਰ, ਮਹਾਨ ਲਿਖਾਰੀ ਦੀ ਰਚਨਾ ਤੋਂ ਜਗਤ ਵਾਕਿਫ ਹੋ ਸਕੇ। ਅੱਲਾ ਯਾਰ ਖਾਂ ਕਹਿੰਦੇ ਨੇ, ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ। ਅੱਲਾਹ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਉਹ ਕਮ ਹੈ। ਹਰ ਚੰਦ ਮੇਰੇ ਹਾਥ ਮੈਂ ਪੁਰਜ਼ੋਰ ਕਲਮ ਹੈ। ਕਹਿੰਦਾ ਮੇਰੇ ਹੱਥ ਦੇ ਵਿੱਚ ਕਿਸੇ ਬਾਣੀਏ ਦੀ ਕਲਮ ਨਹੀਂ ਹੈ, ਹਿਸਾਬ ਕਿਤਾਬ ਲਿਖਦੀ ਹੋਵੇ, ਸ਼ਾਇਰ ਦੀ ਕਲਮ ਹੈ। ਰੱਬੀ ਗੀਤ ਨਿਕਲਦੇ ਨੇ, ਰੱਬੀ ਸਿਧਾਂਤ ਨਿਕਲਦੇ ਨੇ, ਮਹਾਨ ਸਚਾਈਆਂ ਨਿਕਲਦੀਆਂ ਨੇ। ਬੜੀ ਤਾਕਤਵਰ ਕਲਮ ਹੈ ਮੇਰੇ ਹੱਥ 'ਚ।
हर चंद मेरे हाथ में पुरजोर कलम है, सतगुर के लिखूं वसफ कहाँ ताबे रकम है। ਫਿਰ ਵੀ ਮੇਰੀ ਇਸ ਕਲਮ ਵਿੱਚ ਉਹ ਤਾਕਤ ਨਹੀਂ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਿਫਤਾਂ ਲਿਖ ਸਕਾਂ। ਕਿਉਂ? एक आंख से क्या बुलबुला कुल बहर को देखे, सागर को या मझधार को या लहर को देखे। ਇਹ ਤੇ ਇੱਕ ਸਾਗਰ ਹੈ, ਮੈਂ ਲਹਿਰਾਂ ਦੀ ਗੱਲ ਕਰਾਂ, ਮਝਧਾਰ ਦੀ ਗੱਲ ਕਰਾਂ, ਗਹਿਰਾਈ ਦੇ ਵਿੱਚ ਪਏ ਹੋਏ ਸੁੱਚੇ ਮੋਤੀਆਂ ਦੀ ਗੱਲ ਕਰਾਂ ਕਿ ਕਿਨਾਰੇ ਦੀ ਗੱਲ ਕਰਾਂ ਕਿ ਤੂਫਾਨ ਦੀ ਗੱਲ ਕਰਾਂ। ਸਾਗਰ ਦੇ ਵਿੱਚ ਸਭ ਕੁਝ ਆਉਂਦਾ ਹੈ। एक आंख से क्या बुलबुला कुल बहर को देखे। ਬਹਿਰ ਸਮੁੰਦਰ ਨੂੰ ਕਹਿੰਦੇ ਨੇ।
एक आंख से क्या बुलबुला कुल बहर को देखे, सागर को या मझधार को या लहर को देखे। ਉਹਨੇ ਅਗਾਂਹ ਚੱਲ ਕੇ ਜਿਹੜੇ ਦੋ ਬੋਲ ਕਹੇ ਨੇ, ਉਹ ਕਾਬਲੇ ਸ਼ੁਨੀਦ ਨੇ, ਸੁਣਨ ਵਾਲੇ ਨੇ। कटवा दिए शिश शाम ने गीता को सुना कर। ਅਲਾ ਯਾਰ ਖਾਂ, ਅਰਜਨ ਨੇ ਸ਼ਸਤਰ ਸੁੱਟ ਦਿੱਤੇ ਤੇ ਗੀਤਾ ਦਾ ਫਿਲਸਫਾ ਸ੍ਰੀ ਕ੍ਰਿਸ਼ਨ ਨੇ ਅੱਗੋਂ ਰੱਖ ਦਿੱਤਾ। ਅਰਜਨ ਨੇ ਫਿਰ ਸੁੱਟੇ ਸ਼ਸਤਰ ਚੁੱਕ ਲਏ। ਅਲਾ ਯਾਰ ਖਾਂ ਕਹਿੰਦੇ ਨੇ, ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਦੇ ਅੰਦਰ ਜੋਸ਼ ਭਰਨਾ ਤੇ ਫਿਰ ਸੂਰਬੀਰਤਾ ਪੈਦਾ ਕਰਕੇ ਉਹਨੂੰ ਲੜਨ ਤੇ ਮਜਬੂਰ ਕਰਨਾ, ਇਹ ਗੱਲ ਕੁਛ ਹੋਰ ਹੈ। ਐ ਕਲਗੀਧਰ, ਤੇਰੀ ਗੱਲ ਕੁਛ ਹੋਰ ਹੈ। ਕਿਉਂ? ਕਿਉਂ? ਦੂਜੀ ਪੰਕਤੀ ਸੁਣਨਾ, ਅਜ਼ ਕਲਮ ਅਲਾ ਯਾਰ ਖਾਂ। कटवा दिए शिश शाम ने गीता को सुना कर, रूह फूंक दी गोबिंद ने बेटों को कटा कर।
ਬੋਲੇ ਸੋ ਨਿਹਾਲ।
ਗੀਤਾ ਦਾ ਫਿਲਸਫਾ ਸੁਣਾ ਕੇ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ, ਇਹ ਗੱਲ ਕੁਝ ਹੋਰ ਹੈ, ਪਰ ਆਪਣੇ ਹੀ ਬੱਚਿਆਂ ਨੂੰ ਕੁਹਾ ਕੇ ਕਿਸੇ ਨੂੰ ਮਰਨ ਦੀ ਜਾਚ ਸਿਖਾਣੀ, ਐ ਕਲਗੀਧਰ ਤੇਰੀ ਗੱਲ ਕੁਛ ਹੋਰ ਹੈ। ਇੰਜ ਕਹਿੰਦਾ ਹੈ। ਕਿਸੇ ਨੂੰ ਪਾਣੀ ਦੇ ਵਿੱਚ ਤੈਰਨਾ ਸਿਖਾਣਾ ਹੋਵੇ, ਪਹਿਲੇ ਆਪ ਪਾਣੀ 'ਚ ਜਾਣਾ ਪੈਂਦਾ ਹੈ। ਕਿਸੇ ਨੂੰ ਮਰਨਾ ਸਿਖਾਣਾ ਹੋਵੇ, ਪਹਿਲੇ ਆਪ ਮਰਨਾ ਪੈਂਦਾ ਹੈ।
ਇਤਿਹਾਸ ਦੇ ਇਹ ਪੰਨੇ ਸੁੱਤੇ ਸੀ ਸੁਭਾਵਕ। ਅੱਜ ਮਨ ਕੁਝ ਇਸ ਤਰ੍ਹਾਂ ਬਣਿਆ ਤੇ ਮੈਂ ਕਿ ਕੁਝ ਵਰਕਿਆਂ ਨੂੰ ਫੋਲੀਏ। ਸ਼ੇਖ ਸਾਦੀ ਕਹਿੰਦੇ ਨੇ, ਸੀਨੇ ਵਿੱਚ ਕਿਸੇ ਦੀ ਯਾਦ ਨੂੰ ਤੂੰ ਤਰੋ ਤਾਜ਼ਾ ਰੱਖਣਾ ਚਾਹਨਾ ਹੈ, ਤੇ ਜਿਹੜੇ ਵਰਕਿਆਂ ਨੂੰ ਪੜ੍ਹ ਕੇ, ਪਾੜ ਕੇ ਤੂੰ ਪਰੇ ਸੁੱਟ ਚੁੱਕਿਆ ਹੈ, ਫਿਰ ਪੜ੍ਹ, ਤਾਂ ਕਿ ਸੀਨੇ 'ਚ ਫਿਰ ਯਾਦ ਤਾਜ਼ਾ ਹੋਵੇ। ਸਿੱਖਾਂ ਦੇ ਨੌਜਵਾਨ ਬੱਚਿਆਂ ਨੂੰ ਸਾਰੇ ਫਿਲਮ ਸਟਾਰਾਂ ਦਾ ਪਤਾ, ਉਹਨਾਂ ਦਾ ਜਨਮ ਕਦੋਂ ਹੋਇਆ ਹੈ, ਕਿੱਥੋਂ ਹੋਇਆ ਹੈ, ਕਰਦੇ ਕੀ ਰਹੇ ਨੇ, ਹੁਣ ਕੀ ਨੇ, ਮਰਨਗੇ ਕਦੋਂ, ਸ਼ਾਇਦ ਇਹ ਵੀ ਜਾਣਦੇ ਹੋਵਣ। ਧੰਨ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਬਾਰੇ ਕੱਖ ਵੀ ਨਹੀਂ ਪਤਾ। ਭੁੱਲ ਗਏ ਨੇ ਸਿੱਖ ਮਨੀ ਸਿੰਘ ਕੌਣ ਸਨ, ਬਾਬਾ ਦੀਪ ਸਿੰਘ ਕੌਣ ਸੀ। ਇਤਿਹਾਸ ਦੇ ਇਹ ਪੰਨੇ ਫਿਰ ਦੁਹਰਾਣੇ ਪੈਣਗੇ, ਪੜ੍ਹਨੇ ਪੈਣਗੇ।